پولیس ملازم سبرے کے پولیس پارٹی کے نام بحث نظر آ رہے ہیں اس سبھی ملکی پڑتال کی یہ گھٹنا سولہ اگست کی ہے جس کے بل شکر امرتسر پولیس نے ترکارجر واڑی شبداللی بحث بازی کی گئی ہے ਫੌਰੀ ਤੌਰ ਤੇ ਇਸ ਵਿਕਾਸ ਨੂੰ ਸਸਪੈਂਡ ਕਰਕੇ ਇਸ ਦੇ ਖਿਲਾਫ ਵਿਭਾਗੀ ਕਾਰਵਾਈ ਸ਼ੁਰੂ ਕੀਤੀ ਗਈ ਹੈ ਉਹ ਵਿਕਤ ਵੀ ਕਿਸੇ ਵੀ ਗੱਲੋਂ ਜੋ ਕਿ ਡਿਸਪਲਿਨ ਕੋਰਸਸ ਦੇ ਵਿੱਚ ਹੈ ਤੇ ਅਨੁਸ਼ਾਸਨ ਨੂੰ ਭੰਗ ਕੀਤਾ ਜਾਂਦਾ ਉਸ ਨੂੰ ਇਸ ਦੇ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇਗੀ ਯਾਰ ਮੈਂ ਲਾਉਣੀ ਹੈ ਜਾਣੀਆਂ ਤੇ ਲਵਾਣੀ ਹੈ ਜੂਰੇ ਤੇ ਲਵਾਣੀ ਹੈ ਲਾਣੀਆਂ ਲਾਓ ਫਿਰ ਤੈਨੂੰ ਲਾਉਣੀ ਹੈ ਆ ਜੈਡ ਬਲੈਕ ਵੀ ਹੋ ਜੀ ਕੋਈ ਨਹੀਂ ਚੱਕਾ ਲਾਉ ਇਹ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਆ ਰਹੀ ਹੈ ਜਿਸ ਦੇ ਵਿੱਚ ਚੈੱਕ ਕਰੋ ਕਿ ਕਿੰਨਾ ਸਮਾਂ ਲੱਗਦਾ ਸਾਦੇ ਕੱਪੜਿਆਂ ਦੇ ਵਿੱਚ ਇੱਕ ਪੁਲਿਸ ਪਾਰਟੀ ਦੇ ਨਾਲ ਬੈਸਦ ਨਜ਼ਰ ਆ ਰਹੇ ਹਨ ਕਿਸੇ ਮੁੰਡੇ ਨੂੰ ਮੁਰਗੀ ਫੜਕਾਰੂ ਇਹ ਇੱਕ ਘਟਨਾ ਸੁਨਾਗਸ ਦੀ ਹੈ ਜਿਸ ਦੇ ਵਿੱਚ ਕਾਂਸਟੇਬਲ ਸੁਖਕਰਮ ਨਾਮ ਦੇ امتسر پولیس نے وجہوں ماڑی تے بحث بازی کیتی گئی ہے فوری طور پہ شلازم کو سسپینڈ کر کے اس کے خلاف وباگی کاروائی شروع کی گئی ہے بوک چی کسی بھی گھروں جو کہ ڈسپلن فورسز میں انوشاسن بھی بنگ کیا جائے اس کو اس کی اجازت نہیں دیکھی جائے گی سخت تو سخت کاروائی کیتی جائے گی ਆਲੀ ਕੱਜ ਨੂੰ ਕੀ ਗਿਆ ਤਕਲਾਮ ਲਾਉਣੀ ਯਾਰ ਮੈਂ ਲਾਉਣੀ ਹੈ ਜਾਣੀਆਂ ਟੱਤੇ ਦਾ ਜੋਰ ਹੈ ਤੇ ਲਵਾਣੀ ਮੈਂ ਲਵਾਉਣੀ ਹੈ ਲਾਣੀਆਂ ਲਾਓ ਫਿਰ ਤੈਨੂੰ ਲਾਉਣੀ ਆ ਉਹ ਜੈਡ ਬਲੈਕ ਵੀ ਹੋਈ ਕੋਈ ਨਹੀਂ ਚਾਹਤਾ ਹਲਾ ਇਹ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਆ ਰਹੀ ਹੈ ਜਿਸ ਦੇ ਵਿੱਚ ਇੱਕ ਪੁਲਿਸ ਅਧਿਕਾਰੀ ਦਿੰਦੇ ਸਾਦੇ ਕੱਪੜਿਆਂ ਨੇ ਰੇਹੇ ਇੱਕ ਪੁਲਿਸ ਪਾਰਟੀ ਦੇ ਨਾਲ ਬੈਸਦ ਨਜ਼ਰ ਆ ਰਹੇ ਕਿਸੇ ਨੇ ਵੀ ਮੁਰਗੀ ਫੜਕਾ ਕੀ ਇਹ ਇੱਕ ਘਟਨਾ ਸੁਣਾ ਰਹੀ ਹੈ ਜਿਸ ਦੇ ਵਿੱਚ ਕਾਂਸਟੇਬਲ ਸੁਖਕਰਮ ਹਨ ਉਹ ਕੀ امتسر پولیس نے تعینات وغیرہ ماڑی شردالی تو بحث بازی کی گئی ہے فوری طور پہ اس ملازم کو سسپینڈ کر کے اس کے خلاف وباگی کاروائی شروع کی گئی ہے بوک چی کسی بھی گلو جو کہ ڈسپلن کوشش کے انوشاسن بھی بھنگ کیا جائے اس کو اس کی جانچ نہیں دیتی جائے گی سخت تو سخت کاروائی کی جائے گی ਯਾਰ ਮੈਂ ਲਾਉਣੀ ਆ ਜਾਲੀਆਂ ਤੇ ਟਿੱਟੀਆਂ ਜੂਰੇ ਤੇ ਲਵਾਣੀ ਮੈਂ ਲਵਾਉਣੀ ਆ ਲਾੜੀਆਂ ਲਾਓ ਕਰ ਤੈਨੂੰ ਲਾਉਣੀ ਆ ਮੈਂ ਆ ਠੀਕ ਆ ਜੈੱਡ ਬਲੈਕ ਵੀ ਹੋਈ ਜੀ ਕੋਈ ਨਹੀਂ ਚੱਕਾ ਲਾ ਇਹ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਆ ਰਹੀ ਹੋਈ ਹੈ ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਸਾਦੇ ਕੱਪੜਿਆਂ ਦੇ ਵਿੱਚ ਇੱਕ ਪੁਲਿਸ ਪਾਰਟੀ ਦੇ ਨਾਮ ਦੇ ਹਸਦੇ ਨਜ਼ਰ ਆ ਰਹੇ ਕਿਸੇ ਨੂੰ ਵੀ ਮਨਜ਼ੂਰੀ ਪਤਾ ਨਹੀਂ ਇਹ ਇਹ ਘਟਨਾ ਸੋਨਾਬੱਤੀ ਹੈ ਜਿਸ ਦੇ ਵਿੱਚ ਕਾਂਸਟੇਬਲ ਸੁਖਕਰਨ ਨੋਕੀ امتسر پولیس نے تعینات وغیرہ ماڑی شبدالی تو بحث بازی کی گئی ہے آ, فوری طور پہ شنسن کو سسپینڈ کر کے اس کے خلاف وباگی کاروائی شروع کی گئی ہے بوک چی کسی بھی گرو جو ڈسپلن کوشش کے انوشاسن بنگ کیا جائے اس کو اس کی اجازت نہیں دیتی جائے گی دی. سخت سخت کاروائی کی جائے گی ਆਲੀ ਕੱਜੇ ਨੂੰ ਕੀ ਗਿਆ ਤੱਕ ਕਲਮ ਲਾਉਣੀ ਯਾਰ ਮੈਂ ਲਾਉਣੀ ਹੈ ਲਾੜੀਆਂ ਤੇ ਟੇਟੇ ਨਾਲ ਜੂਰੇ ਤੇ ਲਵਾਣੀ ਮੈਂ ਲਵਾਉਣੀ ਹੈ ਲਾੜੀਆਂ ਲਾਓ ਫਿਰ ਤੈਨੂੰ ਲਾਉਣੀ ਆ ਮੈਂ ਆ ਜੈਡ ਬਲੈਕ ਵੀ ਹੋਈ ਕੋਈ ਨਹੀਂ ਚਾਹਤਾ ਇਹ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਆ ਰਹੀ ਹੈ ਜਿਸ ਵਿੱਚ ਚੈੱਕਪੁਆਇੰਟ ਪੁਲਿਸ ਨੌਜਵਾਨ ਸਾਡੇ ਕੰਪੜਿਆਂ ਦੇ ਵਿੱਚ ਇੱਕ ਪੁਲਿਸ ਪਾਰਟੀ ਦੇ ਨਾਲ ਬੈਸਟਾਂ ਦੇ ਘਰ ਆ ਰਹੇ ਕਿਸੇ ਨੂੰ ਵੀ ਮਰਦੀ ਫੜਤਾ ਪਈ ਹੈ ਇਹ ਇਹ ਘਟਨਾ 16 ਅਗਸਤ ਦੀ ਹੈ ਜਿਸ ਦੇ ਵਿੱਚ ਕਾਂਸਟੇਬਲ ਸੁਖ ਕਰਮਾ ਹੋਣੇ ਕਿ امتسر پولیس نے کرنا خطرہ وجہ ماڑی تے بحث باسی کیتی گئی ہے فوری طور پہ سنشاسن کو سسپینڈ کر کے اس کے خلاف وباگی کاروائی شروع کی گئی ہے بوک چ بھی کسی بھی گرو جو کہ ڈسپلن فورس اس کے انوشاسن بنگ کیا ہے اس کو اس کی اجازت نہیں دی جائے گی سخت تو سخت کاروائی کی جائے ہے ਆਰੇ ਵਾਲੀ ਗੱਜੇ ਨੂੰ ਕੀ ਕਿਹਾ ਗੱਲਾਂ ਮਾਰੀ ਯਾਰ ਮੈਂ ਲਾਉਣੀ ਆ ਜਾਣੀਆਂ ਟੱਟੇ ਨਾਲ ਜੂੜੇ ਤੇ ਲਵਾਣੀ ਮੈਂ ਲਵਾਉਣੀ ਆ ਲਾਣੀਆਂ ਲਾਓ ਫਿਰ ਤੈਨੂੰ ਲਾਉਣੀ ਆ ਮੈਂ ਆ ਜੈਡ ਬਲੈਕ ਵੀ ਹੋਈ ਕੋਈ ਨਹੀਂ ਚਾਹਤਾ ਆਹ ਲਓ ਇਹ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਆ ਰਹੀ ਹੋਈ ਹੈ ਜਿਸ ਦੇ ਵਿੱਚ ਇੱਕ ਕਿਸਮ ਦਾ ਉਸ ਆਪਣੇ ਕੰਬੜਿਆਂ ਦੇ ਵਿੱਚ ਇੱਕ ਪੁਲਿਸ ਪਾਰਟੀ ਦੇ ਨਜ਼ਰ ਆਲੇ ਕਿਸੇ ਮੁੰਡੇ ਮੁਰਗੀ ਫੜਕਾ ਲਈ ਇਹ ਇੱਕ ਘਟਨਾ ਸੁਣਾ ਰਹੀ ਹੈ ਜਿਸ ਦੇ ਵਿੱਚ ਕੌਸਟੇ ਕਰੂ ਸੁਭ ਕਰਵਾਉਣ ਹੋਣ ਕਿ امتسر پولیس نے تعینات وغیرہ ماڑی شبتا بحث بازی کی گئی ہے فوری طور پہ اس ملازم کو سسپینڈ کر کے اس کے خلاف بھاگی کاروائی شروع کی گئی ہے بوک چی کسی بھی کلو جو کہ ڈسپلن کوشش ہے کہ انوشاسن بھی بنگ کیا جائے اس کو اس کی نجازت نہیں دیکھی جائے گی سخت سخت کاروائی کی جائے گی ਤੇਰੇ ਵਾਲੀ ਜੱਜ ਨੂੰ ਕੀ ਕਿਹਾ ਤਾ ਪਤਲਾ ਮਾਣ ਲੈ ਯਾਰ ਮੈਂ ਲਾਉਣੀ ਆ ਜਾਣੀਆਂ ਤੇ ਤੈਨੂੰ ਜੂੜੇ ਤੇ ਲਵਾਣੀ ਮੈਂ ਲਵਾਉਣੀ ਆ ਲਾਣੀਆਂ ਲਾਉ ਤੇ ਤੈਨੂੰ ਲਾਉਣੀ ਆ ਮੈਂ ਆ ਜੈਡ ਬਲੈਕ ਵੀ ਹੋਈ ਕੋਈ ਨਹੀਂ ਦੱਸਦਾ ਇਹ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਆ ਰਹੀ ਹੈ ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਹੈ ਸਾਦੇ ਕੱਪੜਿਆਂ ਦੇ ਵਿੱਚ ਇੱਕ ਪੁਲਿਸ ਪਾਰਟੀ ਦੇ ਨਾਂ ਪੈਸੇ ਨਿਗਰਾਨੇ ਕਿਸੇ ਨੂੰ ਦੀ ਮਰਦੀ ਪਟਕਾ ਲਈ ਇਹ ਘਟਨਾ ਸੁਣਾ ਦੇਣੀ ਹੈ ਜਿਸ ਦੇ ਵਿੱਚ ਕਾਸਟੇਗ ਹੋ ਸੁਕਰ ਤੇ ਬੈਸ ਪਾਸ ਕੀਤੀ ਗਈ ਹੈ ਫੌਰੀ ਟਾਕ ਤੇ ਸੁਦਾਸਨ ਨੂੰ ਸਸਪੈਂਡ ਕਰਕੇ ਇਸ ਦੇ ਖਿਲਾਫ ਉਪਾਚਾਰ ਲਈ ਸ਼ੁਰੂ ਕੀਤੇ ਗਏ ਉਹ ਬਿੰਕ ਚ ਵੀ ਕਿਸੇ ਵੀ ਗੱਲੋਂ ਜੋ ਕਿ ਡਿਸਪਲਿਨ ਪ੍ਰੋਸੈਸ ਵਿੱਚ ਹੈ ਤਾਂ ਸਸੰਗਤ ਰੂਪੋਂ ਕੀਤਾ ਜਾਂਦਾ ਉਸ ਨੂੰ ਇਸ ਦੇ ਵਿਚਾਰ ਤੋਂ ਨਹੀਂ ਦਿੱਤੀ ਜਾਂਦੀ ਕਿ ਸਭ ਤੋਂ ਸਭ ਚਾਰਜ ਕੀਤੇ ਜਾਂਦੇ ਯਾਰ ਮੈਂ ਲਾਉਣੀ ਆ ਜਾਣੀ ਤੇ ਟੇਣਾ ਜੂੜੇ ਤੇ ਲਵਾਣੀ ਮੈਂ ਲਵਾਉਣੀ ਆ ਲਾਣੀਆਂ ਲਾਓ ਕਰ ਤੈਨੂੰ ਲਾਉਣੀਆਂ ਆ ਆ ਜੈਡ ਬਲੈਕ ਵੀ ਹੋਈ ਕੋਈ ਨਹੀਂ ਚਾਹਤਾ ਹਲਾ ਇਹ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਆ ਰਹੀ ਹੋਈ ਆ ਜਿਸ ਦੇ ਵਿੱਚ ਇੱਕ ਕਿਸਮ ਦਾ ਹੁਸਨ ਸਾਜ਼ੰਦ ਸਾਦੇ ਕੰਪੜਿਆਂ ਦੇ ਵਿੱਚ ਇੱਕ ਪੁਲਿਸ ਪਾਰਟੀ ਦੇ ਨਾਲ ਪੈਸੇ ਦਾ ਨਜ਼ਰ ਆ ਰਿਹਾ ਇਸੇ ਨੂੰ ਕਿ ਮਰਦੀ ਫਟਕਾ ਦਿੱਤੀ ਇਹ ਘਟਨਾ ਸੁਨਾ ਗਈ ਹੈ ਜਿਸ ਦੇ ਵਿੱਚ ਕਾਸਟੇਰ ਸੁਖ ਕਰਮਾਂ ਨੂੰ ਕੀ افسر پولیس وجہ ماری شبدالی تو بحث بازی کی گئی ہے فوری آ... طور پہ اس ملازم کو سسپینڈ کر کے اس کے خلاف بھاگی کاروائی شروع کی گئی ہے بوک چی کسی بھی گھروں جو کہ ڈسپلن فورس اس کے انوشاسن بھی بنگ کیا جائے اس کو اس کی اجازت نہیں دیتی جائے گی سخت تو سخت کاروائی کی جائے گی ਕੱਜ ਨੂੰ ਕੀ ਵੀਡੀਓ ਕਲਮ ਲਾਈ ਵੀ ਯਾਰ ਮੈਂ ਲਾਉਣੀ ਹੈ ਜਾਲੀਆਂ ਤੇ ਟਿੱਟੇ ਨਾਲ ਜੋੜੇ ਤੇ ਲਵਾਣੀ ਹੈ ਲਵਾਉਣੀਆਂ ਲਾੜੀਆਂ ਲਾਓ ਕਰਦੇ ਨਹੀਂ ਲਾਉਣੀਆਂ ਮੈਂ ਆਹ ਠੀਕ ਹੋ ਗਿਆ ਜੈੱਟ ਬਲੈਕ ਵੀ ਹੋ ਜੀ ਕੋਈ ਨਹੀਂ ਚੱਕਾ ਆਹ ਲਾ ਇਹ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ ਜਿਸ ਦੇ ਵਿੱਚ ਇੱਕ ਪੁਲਿਸ ਅਫਸਰ ਦੱਸਦੇ ਸਾਦੇ ਕੱਪੜਿਆਂ ਦੇ ਵਿੱਚ ਇੱਕ ਪੁਲਿਸ ਪਾਰਟੀ ਦੇ ਨਾਂ ਬਹਿਸ ਦੇ ਨਜ਼ਾਰੇ ਕਿਸੇ ਨੇ ਮੁੱਢਲੀ ਪੜਤਾਲ ਕੀਤੀ ਹੈ ਇਹ ਇੱਕ ਘਟਨਾ ਸੁਨਾਗਤ ਕੀ ਹੈ ਜਿਸ ਦੇ ਵਿੱਚ ਕਾਸਟੇਡ ਸੁਖ ਕਰਮ ਨੂੰ ਕੀ امرتسر پولیس کے پہنچا واڑی شردابلی بحثبازی کی گئی ہے فوری طور پہ شنکاسن کو سسپینڈ کر کے اس کے خلاف بھاگی کاروائی شروع کی گئی ہے بوک چی کسی بھی گھروں جو کہ ڈسپلنڈ فورس اس کے انوشاسن بھی بنگتا جائے اس میں اس کی اجازت نہیں دیکھی جائے گی سخت تو سخت کاروائی کی جائے ਤੇਰੇ ਵਾਲੀ ਗੱਜੇ ਨੂੰ ਕੀ ਗਿਆ ਤਕਲਾਮ ਲਾਉਣੀ ਯਾਰ ਮੈਂ ਲਾਉਣੀ ਹੈ ਜਾਲੀਆਂ ਟਿੱਟੇ ਨਾਲ ਜੋੜੇ ਤੇ ਲਵਾਣੀ ਮੈਂ ਲਵਾਉਣੀ ਹੈ ਲਾਣੀਆਂ ਲਾਓ ਫਿਰ ਤੈਨੂੰ ਲਾਉਣੀਆਂ ਮੈਂ ਆਹ ਜੈੱਡ ਬਲੈਕ ਵੀ ਹੋ ਗਈ ਕੋਈ ਨਹੀਂ ਚਾਹਤਾ ਇਹ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ ਜਿਸ ਦੇ ਵਿੱਚ ਇੱਕ ਪੁਲਿਸ ਅਫਸਰ ਦੰਦੀ ਸਾਦੇ ਕੰਪੜਿਆਂ ਦੇ ਵਿੱਚ ਇੱਕ ਪੁਲਿਸ ਪਾਰਟੀ ਦੇ ਨਾਲ ਬੈਸ ਦੇ ਨਜ਼ਰਾਂ ਨੇ ਕਿਸੇ ਨੂੰ ਦੀ ਮੁਰਗੀ ਫੜਕਾ ਲਈ ਇਹ ਇੱਕ ਘਟਨਾ ਸੁਨਾਗਤ ਹੈ ਜਿਸ ਦੇ ਵਿੱਚ ਕਾਂਸਟੇਬਲ ਸੁਖਕਰਮਾ ਨੂੰ ਕਿ امرتسر پولیس نے تینات وجہ ماڑی شبتا بیس بازی کیتی گئی ہے فوری طور پہ ان کازم کو سسپینڈ کر کے اس کے خلاف وباگی کاروائی شروع کیتی گئی ہے بوک چی کسی بھی گرو جو ڈسپلن میں اس ہے کہ انشاسن بھی بھنگ کیا جائے اس کو اس کی اجازت نہیں دیتی جائے گی سخت تو سخت کاروائی کیتی جائے ہے ਆਲੀ ਗੱਜੇ ਨੂੰ ਕੀ ਕਿਹਾ ਯਾਰ ਮੈਂ ਲਾਉਣੀ ਹੈ ਜਾਣੀਆਂ ਜੂਰੇ ਤੇ ਲਵਾਣੀ ਹੈ ਲਵਾਉਣੀ ਹੈ ਲਾਣੀਆਂ ਲਾਉਂਗਾ ਤੈਨੂੰ ਲਾਉਣੀ ਆ ਮੈਂ ਉਹ ਜੈੱਡ ਬਲੈਕ ਵੀ ਹੋਈ ਕੋਈ ਨਹੀਂ ਚਾਹਤਾ ਅਸਲਾ ਇਹ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਆ ਰਹੀ ਹੈ ਜਿਸ ਦੇ ਵਿੱਚ ਚੈੱਕ ਪੁਲਿਸ ਮੁਲਾਜ਼ਮ ਸਾਦੇ ਕੱਪੜਿਆਂ ਦੇ ਵਿੱਚ ਇੱਕ ਪੁਲਿਸ ਪਾਰਟੀ ਦੇ ਨਾਲ ਬੈਸਦਾਂ ਨਜ਼ਰ ਆ ਰਹੇ ਨੇ ਜਿਸ ਵਿੱਚ ਮਰਦੀ ਪਟਕਾਰ ਕੀਤੀ ਹੈ ਇਹ ਇੱਕ ਘਟਨਾ ਸੁਨਾ ਗਈ ਹੈ ਜਿਸ ਦੇ ਵਿੱਚ ਕਾਸਟੇਬ ਸੁਪ ਕਰੂਨ ਨੂੰ ਕਿ پولیس نے تعینات وجہ ماڑی شباب بحث بازی کی گئی ہے فوری طور پہ اس ملازم کو سسپینڈ کر کے اس کے خلاف وباگی کاروائی شروع کی گئی ہے پویکچ بھی کسی بھی گرو جو کہ ڈسپلن فورس اس کے انوشاسن بھی بنگ کیا جائے اس میں اس کی اجازت نہیں دیکھی جائے گی سخت سخت کاروائی کی جائے گی ਤੇਰੇ ਵਾਲੀ ਜਾਨ ਲਾ ਲਾ ਯਾਰ ਮੈਂ ਲਾਉਣੀ ਹੈ ਜਾਣੀਆਂ ਟਿੱਟੇ ਦਾ ਜੂੜਾ ਤੇ ਲਵਾਣੀ ਹੈ ਲਵਾਉਣੀ ਹੈ ਲਾਣੀਆਂ ਲਾਉਂਗਾ ਤੈਨੂੰ ਲਾਉਣੀ ਆ ਜੈਡ ਬਲੈਕ ਵੀ ਹੋ ਜੀ ਕੋਈ ਨਹੀਂ ਚੱਕਾ ਇਹ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ ਜਿਸ ਦੇ ਵਿੱਚ ਚੇਕ ਪੁਲਿਸ ਨੂੰ ਲਾਸ਼ ਮਿਲਦੀ ਸਾਦੇ ਕੰਪੜਿਆਂ ਦੇ ਵਿੱਚ ਇੱਕ ਪੁਲਿਸ ਪਾਰਟੀ ਦੇ ਨਾਕਾਬਸ ਦੇ ਨਜ਼ਰਾਂ ਦੇ ਕਿਸੇ ਨੂੰ ਵੀ ਮਰਦੀ ਪਤਕਾਰ ਪਈ ਹੈ ਇਹ ਇੱਕ ਘਟਨਾ ਸੁਣਾ ਦਸਦੀ ਹੈ ਜਿਸ ਦੇ ਵਿੱਚ ਕਨਸਟੇਬਲ ਸੁਖਕਰਮ ਅਨੁਸਾਰ امرتسر پولیس نے تعینات وغیرہ ماڑی شبدابلی بحث بازی کی گئی ہے آ, فوری طور پہ شاسم نے سسپینڈ کر کے اس کے خلاف وباگی کاروائی شروع کیتی گئی ہے پوک چی کسی بھی گرو جو ڈسپلن کوس اس کے انوشاسن بھی بنگ کیا جائے اس کو اس کی اجازت نہیں دیتی جائے گی سخت تو سخت کاروائی کیتی جائے ہے